ਤੁਸੀਂ ਇੱਧਰ ਹੋ ਜਾਓ, ਸਾਈਡ ਤੇ ਹੋ ਜਾਓ। ਡਾਂਗਾਂ ਦੇਖਦੇ ਆ ਤੁਹਾਡੀਆਂ, ਡਾਂਗਾਂ ਦੇਖਦੇ ਆ। ਕੱਢੋ ਡਾਂਗਾਂ ਤੁਸੀਂ।
ਕੋਈ ਗੱਲ ਨਹੀਂ।
ਕੱਲੇ ਕੱਲੇ ਨਾ ਝਟਕਾਇਆ ਫੇਰ ਰੱਖਿਓ। ਮਰਨ ਆਏ ਆ, ਤੁਹਾਨੂੰ ਦਿਖਾਉਂਦੇ ਆ ਅਸੀਂ ਹੁਣ ਖਾਲਸਾ ਹੁੰਦਾ ਕੀ ਹੈ।
ਪਿੱਛੇ ਕਰਦੇ ਮਾੜਾ ਧੱਕ। ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ। ਹੁਕਮਨਾਮਾ ਸਾਹਿਬ ਲੈ ਕੇ ਸੁੱਖਾਸਣ ਕਰ ਦੋ ਬਸ, ਆਪਾਂ ਗੱਲ ਕਰਾਂਗੇ ਉਸ ਤੋਂ ਬਾਅਦ। ਕੰਮ ਕੰਮ ਖਰਾਬ ਹੋ ਜੂ, ਗੇਟ ਗੂਟ ਤਾਂ ਚੱਕ ਦੇਣਾ ਸੀ। ਹਾਂ ਹਾਂ ਹਾਂ, ਤੁਸੀਂ ਹੁਕਮਨਾਮਾ ਸਾਹਿਬ ਲੈਣ ਤੋਂ ਬਾਅਦ ਰੋਕ ਦੋ।
ਰੋਕ ਦੋ, ਰੋਕ ਦੋ। ਤੁਹਾਡੇ ਅੰਦਰ ਮੁਸਲਮਾਨ ਬੋਲਦਾ ਵਜ਼ੀਰ ਖਾਨ।
ਹੱਥ ਨਹੀਂ ਫੜਨਾ ਮੇਰਾ, ਮੇਰਾ ਹੱਥ ਨਹੀਂ ਫੜਨਾ, ਮੈਂ ਤੁਹਾਨੂੰ ਦੱਸਾਂ, ਮੇਰਾ ਹੱਥ ਨਹੀਂ ਫੜਨਾ।
ਦੀਆਂ ਲੱਤਾਂ
ਓਏ
ਓਏ, ਹੱਥ ਨਾਲ ਨਹੀਂ ਰਹਿਣਾ, ਹੱਥ ਨਹੀਂ ਰਹਿਣਾ ਨਾਲ।
ਹੱਥ ਨਹੀਂ ਫੜਨਾ,
ਤੈਨੂੰ ਕਹਿਦਾ ਹੱਥ ਨਾਲ ਨਹੀਂ ਰਹਿਣਾ ਤੇਰਾ। ਮੈਂ
ਪਾਸੇ ਹੋ ਬਾਹਰ।
ਹੱਥ ਨਹੀਂ ਨਾਲ ਰਹਿਣਾ ਤੇਰਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਾਈਵ ਹੀ ਚੱਲਣ ਦੇ। ਗੱਲ ਤਾਂ ਸੁਣ ਲਓ ਬਾਬਾ ਜੀ ਦੀ। ਏਆਰਪੀ ਵਾਲੇ ਇੱਧਰ ਆਓ।
ਬਾਬਾ ਜੀ ਗੱਲ
ਏਆਰਪੀ ਵਾਲੇ ਇੱਧਰ ਆਓ ਯਾਰ ਸਾਰੇ।
ਬਾਬਾ ਜੀ ਗੱਲ ਸੁਣੋ ਗੱਲ।
ਉੱਪਰ ਦੀ ਆਇਓ, ਉੱਪਰ ਦੀ ਆਇਓ, ਉੱਪਰ ਦੀ ਆਇਓ, ਉੱਪਰ ਦੀ ਆਇਓ ਤੇ ਉੱਪਰ ਦੀ ਆਇਓ, ਉੱਪਰ ਦੀ।
ਜ਼ਿੰਦਗੀ ਦਾ ਚੱਲਦਾ ਹੋਵੇ, ਹੁਕਮਨਾਮਾ ਬਾਅਦ ਚ ਹੋਇਆ। ਇਹਦੇ ਨਾਲ ਤੁਸੀਂ ਲਿਆਉਂਦੇ ਕਿਉਂ, ਲਿਆਉਂਦੇ ਕਿਉਂ ਜਦੋਂ ਤੁਹਾਡੀ ਮਰਜ਼ੀ
ਬਾਬਾ ਜੀ, ਹੈਲੋ, ਉਸ ਤੋਂ ਪਹਿਲਾਂ ਤੁਸੀਂ ਤਿਆਰ
ਜੀ। ਮੇਰੀ ਗੱਲ ਸੁਣੋ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈਆਂ ਨੂੰ ਬੇਨਤੀ ਹੈ ਭਾਈ, ਪੰਡਾਲ ਜਾ ਕੇ ਪਹੁੰਚਣ ਦੀ ਖੇਚਲਾ
ਉੱਪਰ ਦੀ, ਉੱਪਰ ਦੀ ਆਇਓ ਕਿ ਉੱਪਰ ਦੀ ਆਇਓ, ਉੱਪਰ ਦੀ, ਉੱਪਰ ਦੀ ਆਓ, ਉੱਪਰ ਦੀ, ਉੱਪਰ ਦੀ ਲੈ ਕੇ ਜਾ ਮਾਤਾ, ਉੱਪਰ ਦੀ, ਉੱਪਰ ਦੀ ਲੈ ਕੇ ਜਾ।
ਖੜ ਜਾਓ।
ਨਾ ਨਾ,
ਖੜ ਜਾਓ, ਖੜ ਜਾਓ, ਲਾਈਨ ਬਣਾ ਲਓ।
ਲੋੜ ਹੀ ਨਹੀਂ, ਨਾ ਨਾ, ਬਿਲਕੁਲ ਨਹੀਂ ਅਜੇ। ਉੱਪਰ ਦੀ ਪਰਾਂ ਦੀ ਲੈ ਜਾਓ।
ਮਾਤਾ ਜੀ, ਸਾਡੇ ਨਾਲ ਅੱਗੇ ਬਣਾ ਲਓ, ਅੱਗੇ ਖੜੋ ਮਾਤਾ ਜੀ, ਐ ਲਾਈਨ ਬਣਾ ਲਓ ਸਾਰੇ।
ਸਾਡੀਆਂ ਲਾਸ਼ਾਂ ਤੋਂ ਬੁੱਢਾ ਦਲ ਤੇ ਤਰਨਾ ਦਲ ਲੈ ਕੇ ਜਾਊਗਾ, ਨਹੀਂ ਕਿਸੇ ਨੇ ਲੈ ਕੇ ਜਾਣੀ ਸਾਡੀ ਲਾਸ਼। ਗੱਲਾਂ ਕਰਦੇ ਗੁਰੂ ਘਰ ਦੀਆਂ ਤੇ ਬੁੱਢਾ ਦਲ ਪੂਰਾ ਹੋਊਗਾ ਇੱਥੇ।
ਪਿੱਛੇ ਹੋਏ ਖੜ ਜਾਓ ਥੋੜਾ ਪਿੱਛੇ, ਪੰਜ ਫੁੱਟ ਪਿੱਛੇ ਖੜ ਜਾਓ, ਇੱਥੇ ਖੜ ਜਾਓ, ਬਾਹਰ ਇੱਥੇ ਖੜ ਜਾਓ।
ਜੇ ਨਹੀਂ ਕਰਨਗੇ ਫੇਰ ਆਪਾਂ ਕਿਹੜਾ ਕਿਤੇ ਬਾਗੇ ਆਪਾਂ ਬਾਗੇ ਕਿਤੇ ਜੰਗ ਨੂੰ ਬਾਗੇ ਆਪਾਂ ਉਰੀ ਆ।
ਕਿੱਥੇ ਸੰਦੀਪ? ਹਾਂ ਆ ਗਈ।
ਅਰੇ ਆਪਣੀ
ਗਾਹਾਂ ਨੂੰ ਸੰਗਤ ਸਾਰੀ ਕਹਿੰਦੀ ਐ ਵੀ ਜੇ ਕੋਈ ਤੁਹਾਨੂੰ ਦਿੱਕਤ ਆਉਂਦੀ ਐ, ਧਿਆਨ ਨਾਲ ਗੱਲ ਸੁਣੋ, ਵੀ ਉਹ ਦੱਸ ਕੇ ਜਾਓ, ਅਸੀਂ ਹੁਣੇ ਹੱਲ ਕਰਾਂਗੇ। ਮੜੀਆਂ ਵੀ ਸਵੇਰ ਨੂੰ ਚੱਕ ਦਿੰਨੇ ਆ, ਧਿਆਨ ਨਾਲ ਗੱਲ ਸੁਣੋ ਅਗਲੇ ਦੀਆਂ।
ਜੈਕਾਰਾ ਜਾਵੇ, ਨਿਹਾਲੋ ਜਾਵੇ, ਸ਼ਹੀਦਾਂ ਨੂੰ ਭਾਵੇ।
ਸਵੇਰ ਨੂੰ ਕਹਿੰਦੇ ਮੜੀਆਂ ਵੀ ਚੱਕ ਦਿੰਨੇ ਆ, ਬਹਿ ਕੇ ਚਲੋ, ਠੀਕ ਹੈ। ਇਸ ਕਰਕੇ ਮੜੀਆਂ ਸਵੇਰ ਨੂੰ ਹੋਊਗੀ।
ਪਟਿਆਲੇ ਚੱਲੀਏ ਜੀ।
ਚਲੋ ਬਾਬਾ ਜੀ,
ਚਲੋ ਭਾਈ ਫੌਜ ਸਾਰੀ ਚਲੋ।
ਚਲੋ ਜੀ ਚਲੋ।
ਮੜੀਆਂ ਚੱਕ ਦਿੰਨੇ ਆ।
ਉਹ ਜਲ ਛਕਾਓ ਯਾਰ। ਕੋਹਲੀ ਸਾਹਿਬ, ਉਹ ਕੋਹਲੀ ਸਾਹਿਬ। ਚਲੋ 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 ਯਾਰ, ਜਾਂਦੇ ਕਿਉਂ ਤੁਰਦੇ ਕਾਹਤੋਂ ਨਹੀਂ ਹੈਗੇ? ਜਾਓ।
ਚੱਲ ਰਿਹਾ, ਉੱਚੀ ਲੈ ਕੇ ਜਾਣੀ ਹੈ ਕੰਧ।
ਨਾ ਜਥੇਦਾਰ ਤਰਨਜੀਤ ਸਿੰਘ।
ਇਹ ਜਿਹੜੇ ਕੀਰਤਨ ਕਰਨ ਆਏ ਨੇ ਉਹ
ਚਮਕੌਰ ਸਾਹਿਬ ਚੌਂਤੇ ਵਾਲਿਆਂ ਦੀ ਫੌਜ ਆ ਬਾਬਾ ਕੁਲਵਿੰਦਰ ਸਿੰਘ ਦੀ। ਇਹ ਪਿੰਡ ਦੇ ਵਿੱਚ ਅਮ, ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਰੋਕਿਆ ਗਿਆ ਸੀ ਇੱਥੇ ਪ੍ਰਕਾਸ਼ ਹੋਣੋਂ। ਇਹ ਮੜੀਆਂ ਨੇ ਨਾਲ ਆ ਦੇਖੋ ਸਾਰਾ ਦਿਖਾ, ਤੁਸੀਂ ਦੇਖੇ ਸਾਰਾ ਅੰਦਰ ਦੇ ਜਾ ਕੇ। ਤੇ ਮੜੀਆਂ ਦੇ ਵਿੱਚ ਇਹਨਾਂ ਨੇ ਪ੍ਰਕਾਸ਼ ਕ- ਅੱਜ ਕਰਿਆ ਜਾਣ ਬੁੱਝ ਕੇ ਜਿੱਦ ਦੇ ਮਾਰਿਆਂ ਨੇ। ਇੱਧਰ ਵੀ ਪ੍ਰਕਾਸ਼ ਹੋਇਆ, ਇੱਧਰ ਵੀ ਦਿਖਾ ਦਿਓ ਮਾੜਾ ਜਿਹਾ ਕੈਮਰਾ ਘੁਮਾਓ। ਇੱਧਰਲੇ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਸੀ। ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੱਲ ਰਹੀ ਆ, ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਸਤਿਕਾਰ ਹੀ ਕਰਨਾ ਸੀ। ਤੇ ਸਤਿਕਾਰ ਵਜੋਂ ਸਾਨੂੰ ਮਹਾਰਾਜ ਨੇ ਫੌਜ ਨੇ ਸਾਜਿਆ। ਇਹ ਜਿਹੜਾ ਇਹਨਾਂ ਨੇ ਮੜੀਆਂ 'ਚ ਪ੍ਰਕਾਸ਼ ਕਰਿਆ, ਅਸੀਂ ਇਹਦੇ ਮਸਲੇ 'ਚ ਆਇਆ ਵੀ ਇਹ ਮੜੀਆਂ 'ਚ ਕਿਉਂ ਕਰਿਆ, ਕਾਰਨ ਦੱਸੋ ਸਾਨੂੰ। ਤੇ ਇਹ ਕਰਵਾ ਇਹ ਕਰ- ਇੱਕ ਮਿੰਟ ਬੇਨਤੀ ਸੁਣੋ ਪਹਿਲਾਂ। ਅਸੀਂ ਪ੍ਰਸ਼ਾਸਨ ਕੋਲ ਵੀ ਸਵੇਰ ਦੀ ਸਾਡੀ ਗੱਲ ਚੱਲ ਰਹੀ ਆ, ਅਸੀਂ ਪ੍ਰਸ਼ਾਸਨ ਕੋਲ ਉੱਥੇ ਅੰਦਰ ਸਾਨੂੰ ਉੱਥੇ ਰੋਕੀ, ਸਾਨੂੰ ਜਾਣ ਕੇ ਰੋਕੀ ਰੱਖਿਆ। ਸਾਨੂੰ ਕਹਿੰਦੇ ਵੀ ਪ੍ਰਕਾਸ਼ ਨਹੀਂ ਹੋਊਗਾ ਉੱਥੇ, ਤੇ ਜਾਣ ਬੁੱਝ ਕੇ ਇਹਨਾਂ ਨੇ ਪ੍ਰਕਾਸ਼ ਕਰਵਾਤਾ ਇੱਥੇ।
ਐਸਜੀਪੀਸੀ ਵਾਲਿਆਂ ਨੇ ਕਿਸੇ ਨੇ ਵੀ
ਐਸ ਜੀ ਐਸਜੀਪੀਸੀ ਕਿਸੇ ਨੇ ਹਾਮੀ ਨਹੀਂ ਭਰੀ ਇਹਦੀ ਜੀ। ਐਸਜੀਪੀਸੀ ਵਾਲਾ ਸਾਰਿਆਂ ਨਾਲ ਗੱਲਬਾਤ ਹੋਈ ਹੈ, ਕਿਸੇ ਨੇ ਕੋਈ ਹਾਮੀ ਨਹੀਂ ਭਰੀ। ਇੱਥੇ ਗੁਰੂ ਖਾਲਸਾ ਖੁਦ ਨਹੀਂ, ਐਸਜੀਪੀਸੀ ਤੋਂ ਫੋਨ ਆਇਆਗਾ ਪ੍ਰਨਾਮ ਸਿੰਘ।
ਕੌਣ ਆਇਆ ਸੀ ਜੀ? ਪ੍ਰਨਾਮ ਸਿੰਘ।
ਉਹਨਾਂ ਦਾ ਫੋਨ ਆਇਆ।
ਉਹ ਪਟਿਆਲੇ ਹੈੱਡ ਗ੍ਰੰਥੀ ਕਥਾ।
ਹਾਂਜੀ ਹਾਂ ਹਾਂ ਗੱਲਬਾਤ ਹੋਈ ਆ ਸਾਰੀ। ਉਹਨਾਂ ਨੇ ਵੀ ਇਹ ਕਿਹਾ ਵੀ ਮੜੀਆਂ ਤੇ ਨਹੀਂ ਹੋ ਸਕਦਾ ਪ੍ਰਕਾਸ਼, ਫਿਰ ਵੀ ਇਹਨਾਂ ਨੇ ਕਰਵਾਇਆ। ਇਹ ਪ੍ਰਸ਼ਾਸਨ ਨੇ ਰਲ ਕੇ ਨਾਲ ਕਰਵਾਇਆ। ਦੇਖੋ ਸਾਨੂੰ ਧੋਖੇ 'ਚ ਅਸੀਂ ਸਵੇਰ ਦੇ ਆਏ ਹੋਏ ਆ।
ਤੁਹਾਨੂੰ ਕਿਵੇਂ ਧੋਖੇ 'ਚ ਰੱਖਿਆ ਤੁਸੀਂ?
ਸਾਨੂੰ ਪਹਿਲਾਂ ਕਹਿੰਦੇ ਸਾਡੇ ਨਾਲ ਗੱਲਬਾਤ ਕਰੋ ਵੀ ਅਸੀਂ ਪ੍ਰਕਾਸ਼ ਨਹੀਂ ਹੋਣ ਦਿੰਦੇ ਉੱਥੇ। ਸਵੇਰੇ ਪ੍ਰਕਾਸ਼ ਨਹੀਂ ਹੋਇਆ ਸੀ ਜਦੋਂ ਅਸੀਂ ਆਏ ਆ। ਉੱਥੇ ਸਾਨੂੰ ਚੌਂਕੀ ਦੇ ਵਿੱਚ ਰੋਕ ਕੇ ਰੱਖਿਆ ਆਪਣਾ ਰੋਟੀ ਪੁਲ ਦੇ ਉੱਪਰ, ਤੇ ਅਸੀਂ ਖੜੇ ਰਹੇ। ਅਸੀਂ ਕਿਹਾ ਵੀ ਚਲੋ ਗੱਲ ਕਰਦੇ ਹਾਂ ਕੀ ਕਹਿੰਦੇ ਨੇ ਇਹ। ਉੱਥੇ ਸਾਨੂੰ ਜਾਣਬੁੱਝ ਕੇ ਰੋਕੀ ਰੱਖਿਆ ਇਹਨਾਂ ਨੇ, ਲਿਆ ਕੇ ਪ੍ਰਕਾਸ਼ ਕਰ ਲਿਆ ਸਰੂਪ।
ਤੇ ਹੁਣ ਕੀ ਗੱਲ ਹੋਈ ਆ ਤੁਸੀਂ ਅੰਦਰ?
ਹੁਣ ਗੱਲ ਇਹ ਹੋਈ ਆ, ਹੁਣ ਇਹ ਗੱਲ ਵੀ ਪ੍ਰਕਾਸ਼ ਕਰੀ ਬੈਠੇ ਨੇ ਇਹ ਮਹਾਰਾਜ ਦਾ ਸਰੂਪ। ਤੇ ਹੁਣ ਅਸੀਂ ਇੱਕ ਇਹ ਗੱਲ ਕਹਿ ਰਹੇ ਹਾਂ ਵੀ ਠੀਕ ਆ, ਜੋ ਇਹਨਾਂ ਨੇ ਕਰ ਲਿਆ, ਇਹਨਾਂ ਨੇ ਲਾਹਣਤਾਂ ਲੈ ਲਈਆਂ, ਪਿੰਡ ਦਿਆਂ ਨੇ ਲੈ ਲਈਆਂ, ਪਰ ਹੁਣ ਅਸੀਂ ਕਹਿੰਦੇ ਹਾਂ ਵੀ ਗਾਹਾਂ ਇਹਦਾ ਸਤਿਕਾਰ ਕਰੋ, ਵੀ ਹੁਣ ਉਹਨੂੰ ਸੁਖਾਸਨ ਕਰਕੇ ਜਿਵੇਂ ਮਹਾਰਾਜ ਦਾ ਸਰੂਪ ਲੈ ਕੇ ਆਏ ਉਵੇਂ ਗੁਰਦੁ ਗੁਰੂ ਘਰ ਛੱਡ ਕੇ ਆਓ। ਸਾਡਾ ਕਿਸੇ ਨਾਲ ਕੋਈ ਰੌਲਾ ਹੀ ਨਹੀਂ ਹੈਗਾ।
ਉਹ ਕੌਣ ਲੋਕ ਨੇ ਜਿਹੜੇ ਕਰੀ ਬੈਠੇ ਨੇ?
ਆਹ ਪਿੰਡ ਦੇ ਨੇ, ਤਿੰਨ ਚਾਰ ਪਿੰਡ ਨੇ ਸਾਡੇ ਨਾਲ ਪਹਿਲਾਂ ਵਿੱਚ ਗੱਲਾਂ ਕਰਨ ਆਏ ਨੇ। ਕਿਸੇ ਇਹਨਾਂ ਨੂੰ ਗੱਲਾਂ ਕਰਨ ਲਈ ਪਹਿਲਾਂ ਤਾਂ ਪਿੰਡ ਦਿਆਂ ਨੂੰ ਗੱਲ ਕਰਨਾ ਨਹੀਂ ਪਤਾ, ਪਰ ਜਿਹੜੇ ਪ- ਗੱਲ ਕਰਨਾ ਆਉਂਦਾ ਉਹ ਸਾਨੂੰ ਕਹਿ ਜਾਂਦਾ ਤੁਹਾਨੂੰ ਬਾਣੀ ਆਉਂਦੀ ਆ। ਅਸੀਂ ਕਿਹਾ ਬੈਠੋ ਸਾਡੇ ਨਾਲ ਬ- ਬਰਾਬਰ ਚੌਂਕੜਾ ਲਾਓ, ਅਸੀਂ ਬਾਣੀ ਸੁਣਾਉਂਦੇ ਹਾਂ, ਤੁਸੀਂ ਵੀ ਸੁਣਾਓ, ਆਜੋ ਪੰਜ ਸਿੰਘ ਆਜੋ ਬੈਠੋ, ਕਿਹੜਾ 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 ਪੜ੍ਹਦਾ ਬਾਣੀ ਛੱਡਣਾ ਪੈ ਕੇ ਕਰੋ ਸਾਡੇ ਨਾਲ ਗੱਲ, ਕਿਹੜਾ ਕਰਦਾ। ਦੇਖੋ ਇੱਥੇ ਪ੍ਰਕਾਸ਼ ਕਰ ਕਰਿਆ ਕਿਉਂ, ਪਹਿਲਾਂ ਇਹ ਦੱਸਣ ਸਾਨੂੰ ਵੀ ਮੜੀਆਂ 'ਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਲਿਖਿਆ, ਗੁਰ ਸਤਿਗੁਰ ਕਾ ਜੋ ਸਿੱਖ ਕਹਾਵੇ ਸੋ ਭਲਕੇ ਉਠ ਹਰ ਨਾਮ ਧਿਆਵੇ, ਇਸ਼ਨਾਨ ਕਰੇ ਭਲਕੇ ਪ੍ਰਭਾਤੀ, ਉਦਮ ਕਰੇ ਇਸ- ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾ ਆਵੇ। ਤੇ ਘੋੜ ਮੜੀ ਮੱਟ ਭੁੱਲ ਕੇ ਵੀ ਨਹੀਂ ਮੰਨਣਾ ਮਹਾਰਾਜ ਕਹਿੰਦੇ। ਤੇ ਫਿਰ ਗੁਰੂ ਸਾਹਿਬ ਕਿਵੇਂ ਲਿਆਵਾਂਗੇ ਆਪਾਂ ਮੜੀਆਂ ਤੇ, ਦੱਸੋ ਮੈਨੂੰ।
ਹੁਣ ਕੋਈ ਤੁਹਾਡੀ ਆਪਸੀ ਬੈਠ ਕੇ ਕੋਈ ਗੱਲਬਾਤ ਨਹੀਂ?
ਆਪਸੀ ਬਹਿ ਕੇ ਗੱਲ ਹੋਈ ਹੈ, ਪਰ ਇਹ ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰ ਰਹੇ। ਪ੍ਰਸ਼ਾਸਨ ਇਹਨਾਂ ਦਾ ਪੂਰਾ ਸਾਥ ਦੇ ਰਿਹਾ ਇਸ ਵਕਤ।
ਚਾਰ ਪੰਚਾਇਤਾਂ ਚਾਰ
ਸਾਨੂੰ ਚੱਕਣ ਨੂੰ ਆਇਆ ਹੋਇਆ ਪ੍ਰਸ਼ਾਸਨ। ਗੱਡੀਆਂ ਖੜੀਆਂ ਨੇ, ਗੱਡੀਆਂ ਦਿਖਾ ਦਿਓ, ਆਹ ਗੱਡੀਆਂ ਖੜੀਆਂ ਨੇ, ਲੈ ਜਾਣਗੇ। ਅਸੀਂ ਤਾਂ ਕਿਹਾ ਵੀ ਇੱਥੇ ਗੋਲੀ ਮਾਰ ਦਿਓ, ਸਾਡੇ ਇੱਥੇ ਮੱਥੇ 'ਚ ਮਾਰ ਦਿਓ, ਖਤਮ ਕਰੋ ਸਾਨੂੰ, ਗੱਲ ਨਿਬੜਦੀ ਆ। ਅਸੀਂ ਨਹੀਂ ਖੜਾਂਗੇ ਮੂਹਰੇ, ਸਾਨੂੰ ਢਾਹ ਦਿਓ ਇੱਥੋਂ, ਖਤਮ ਕਰ ਦਿਓ ਸਾਨੂੰ ਇੱਥੋਂ। ਹੋਰ ਦੱਸੋ।
ਚਾਰ।
ਕਰਮਜੀਤ ਸਿੰਘ ਖਾਲਸਾ ਜੀ।
ਪਿੰਡ ਕਿਹੜਾ ਹੈ?
ਲਵਾਣਾ ਟੇਕੂ ਜੀ।
ਕੀ ਗੱਲ ਹੋਈ ਅੱਜ ਉਰੇ?
ਇਹਨਾਂ ਸਾਡੇ ਉਰੇ ਮੜੀਆਂ 'ਚ ਮਹਾਰਾਜ ਦਾ ਪ੍ਰਕਾਸ਼ ਕਰਦੇ ਸੀ।
ਕੌਣ ਕਰਦੇ ਸੀ?
ਪਿੰਡ ਦੇ ਜੀ, ਪਿੰਡ ਲਵਾਣਾ ਟੇਕੂ ਦੀ ਪੰਚਾਇਤ, ਕਰਮੂ ਦੀ ਪੰਚਾਇਤ। ਹਾਂਜੀ।
ਤੇ ਫਿਰ ਹੁਣ ਕੀ ਰੌਲਾ ਕਿਉਂ ਪਿਆ? ਤੁਸੀਂ ਸਿੰਘ ਕਿਉਂ ਬੁਲਾਏ ਨੇ?
ਸਿੰਘ ਤਾਂ ਬੁਲਾਏ ਨੇ, ਮਹਾਰਾਜ ਦਾ ਹੁਕਮਨਾਮਾ ਦੋ ਹਜ਼ਾਰ ਚੌਦਾਂ ਦੇ ਵਿੱਚ ਆਇਆ ਸੀ ਵੀ ਮੜੀ ਮਸਾਣੀ ਤੇ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਸਮਾਧਾਂ 'ਚ ਕਰ ਦਿੱਤੀ। ਜਦੋਂ ਸਿੰਘ ਆਏ ਇਹਨਾਂ ਨੇ ਬਾਹਰ ਕਢਾਤਾ, ਕਢਾ ਕੇ ਇਹਨੂੰ ਸਾਈਡ ਤੇ ਦੋ ਕਮਰੇ ਦਿੱਤੇ ਜੀ, ਬਣਾ ਲਏ ਇਹਨਾਂ ਨੇ, ਉਹਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕਰਦੇ ਤੇ ਤੇ ਕੱਲ੍ਹ ਨੂੰ ਮ- ਦੂਏ ਤੀਏ ਦਿਨ ਭੋਗ ਪਾਉਂਦੇ ਨੇ। ਪਰ ਮਹਾਰਾਜ ਦਾ ਸਰੂਪ ਜਦੋਂ ਕੋਈ ਪ੍ਰਚਾਰਕ ਆਉਂਦਾ ਸੀ ਤਾਂ ਉਸ ਸਮੇਂ ਮੜੀਏ 'ਚ ਲੈ ਕੇ ਜਾਂਦੇ ਸੀ। ਜਿਹੜੇ ਹੁਣ ਇਹ ਕਹਿ ਰਹੇ ਨੇ ਵੀ ਇਸ ਤੋਂ ਮੜੀਏ ਚੱਕ ਦਿੰਦੇ, ਅਸੀਂ ਰਿਟਰਨ 'ਚ ਲਿਖ ਕੇ ਦੇ ਦਿੰਦੇ ਵੀ ਮੜੀਆਂ ਬੰਦੇ ਕਰ ਦਿੰਦੇ ਇੱਥੋਂ। ਹਾਂਜੀ, ਰਸਤਾ ਹੀ ਬੰਦ ਹੋ ਜੂ।
ਹੁਣ ਤੁਹਾਡਾ ਇਹ ਫੈਸਲਾ ਹੋਇਆ ਵੀ ਰਸਤਾ ਬੰਦ ਹੋਊਗਾ?
ਹੋ ਗਿਆ ਜੀ।
ਅੱਛਾ।
ਉਹਨੇ ਬਾਈ ਨੇ ਜਿਹਦੀ ਜ਼ਮੀਨ ਲੱਗਦੀ ਹੈ
ਜੀ।
ਬਾਕੀ ਰਿਟਰਨ 'ਚ ਲਿਖ ਕੇ ਦੇ ਰਹੇ ਨੇ ਜੀ।
ਇੰਨਾ ਗਾਹ ਪਿਆ, ਨਿਹੰਗ ਸਿੰਘ ਕਿਉਂ ਆਏ ਨੇ ਉਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਮਸਲਾ ਇਹ ਹੈ, ਸਾਡੇ ਉਰੇ ਸਾਧੂ ਹੋਏ ਨੇ, ਉਹਨਾਂ ਨੇ ਬੰਦਗੀ ਕੀਤੀ ਹੈ ਇਸ ਸਥਾਨ ਤੇ ਬੈਠ ਕੇ।
ਕੀ ਸ਼ੁਭ ਨਾਮ ਹੈ ਜੀ ਉਹਨਾਂ ਦਾ?
ਮੋਨੀ ਰਾਧਾ ਰਾਮ ਜੀ।
ਜੀ।
ਉਹ ਉਦਾਸੀ ਡੇਰਾ ਇਹ, ਤੇ ਉਦਾਸੀਆਂ ਦਾ ਡੇਰਾ ਹੈ, ਤੇ ਉਦਾਸੀ ਉਹ ਸਾਧੂ ਸੀਗੇ ਉਹ ਵੀ।
ਜੀ।
ਸੰਗਤਾਂ ਪੰਦਰਾਂ ਵੀਹ ਪਿੰਡਾਂ ਦੀਆਂ ਇਕੱਠੀਆਂ ਹੋ ਕੇ ਉਹਨਾਂ ਦੇ ਜਿਹੜਾ ਇਹ ਬਰਸੀ ਹੈ ਮਨਾਉਂਦੀਆਂ ਨੇ, ਐਤਕੀਂ ਇਕਵੰਜਵੀਂ ਬਰਸੀ ਹੈ ਜੀ। ਤੇ ਨਿਹੰਗ ਸਿੰਘ ਫੌਜਾਂ ਕਹਿੰਦੀਆਂ ਵੀ ਇੱਧਰਲੇ ਪਾਸੇ ਮੜੀਆਂ ਨੇ, ਤੁਸੀਂ ਮੜੀਆਂ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ, ਵੀ ਇਸ ਗੱਲ ਦਾ ਇਤਰਾਜ਼ ਹੈ।
ਅੱਛਾ ਜੀ।
ਅਸੀਂ ਨਗਰ ਨਿਵਾਸੀ ਜਿੰਨੇ ਵੀ ਸੀਗੇ ਉੱਥੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਜੇ ਉਹ ਸਾਨੂੰ ਦੱਸ ਦਿਓ ਜੀ, ਉੱਥੇ ਜਾ ਕੇ ਅਸੀਂ ਇਹਨੂੰ ਜਿਹੜੀ ਕੋਈ ਘਾਟ ਹੈ ਸਾਡੇ ਵਿੱਚ ਅਸੀਂ ਉਹਨੂੰ ਪੂਰੀ ਕਰ ਲਾਂਗੇ। ਉਹ ਸਾਨੂੰ ਕਹਿੰਦੇ ਵੀ ਇੱਥੇ ਤੁਸੀਂ ਕੰਧ ਕਰ ਦਿਓ। ਮੜੀਆਂ ਗਿਆਨੀ ਪ੍ਰਣਾਮ ਸਿੰਘ ਜੀ ਕਥਾਵਾਚਕ ਆਪਣੇ ਗਿਆਨੀ ਹੈੱਡ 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 ਗ੍ਰੰਥੀ, ਹਾਂਜੀ, ਦੁਖਨਿਵਾਰਨ ਸਾਹਿਬ ਵਾਲੇ ਜੀ।
ਕਿਹੜੇ ਸਿੰਘ ਸਾਹਿਬ ਨੂੰ ਬੇਨਤੀ ਕਰੀ ਤੁਸੀਂ? ਪਟਿਆਲੇ ਤੋਂ ਖਨਵਾਰ ਸਾਹਿਬ ਜੀ।
ਤੇ ਉਹ ਉੱਥੇ ਇਹ ਗੱਲ ਦਾ ਫੈਸਲਾ ਹੋ ਗਿਆ ਸੀ। ਇਹਨਾਂ ਦੀ ਅਗਵਾਈ ਕਰ ਰਹੇ ਸੀਗੇ ਆਪਣੇ ਭਾਈ ਇੰਦਰਜੀਤ ਸਿੰਘ ਜੀ ਪਟਮਾਜਰਾ ਕੱਲ੍ਹ, ਉਹ ਵੀ ਉਹਦੇ ਵਿੱਚ ਬੈਠੇ ਸੀ। ਇਹ ਫੈਸਲਾ ਹੋ ਗਿਆ ਸੀ ਕੱਲ੍ਹ, ਤੇ ਅੱਜ ਅਸੀਂ ਨੇ ਉਹ ਕੰਧ ਕਰਤੀ ਹੈ ਜੀ।
ਜੀ।
ਉਹਨਾਂ ਦੇ ਕਹਿਣ ਦੇ ਮੁਤਾਬਕ ਜਿੰਨੀ ਵੀ ਸਿੱਖ ਸੰਗਤ ਇੱਥੇ ਇਕੱਠੀ ਹੋਈ ਸੀਗੀ, ਤੇ
ਕੇ ਹਰ ਜਸ ਕੀਰਤਨ ਪ੍ਰਾਰੰਭ ਹੋਣ ਲੱਗੇ ਹਨ।
ਉਹ ਉਹ ਤਾਂ ਮਤਲਬ ਪੰਡਾਲ ਲੱਗ ਗਿਆ ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਕੇ ਲੰਗਰ ਪਾਣੀ ਵਾਸਤੇ ਪੰਡਾਲ ਵਿੱਚ ਆ ਕੇ ਚੱਲੋ ਭਾਈ, ਗੁਰਬਾਣੀ ਦੇ ਜਸ ਕਰੋ, ਗੁਰੂ ਕੀ ਬਾਣੀ ਸੁਣਨੀ, ਗੁਰੂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੋ ਭਾਈ।
ਕੰਧ ਹੋਣ ਤੋਂ ਬਾਅਦ ਇਹ ਸ਼ੁਰੂ ਕੀਤਾ ਜੀ, ਮਹਾਰਾਜ ਦਾ ਸਰੂਪ ਲਿਆਂਦਾ ਸੀਗਾ। ਇਹਨਾਂ ਨੇ ਆ ਕੇ ਹੁਣ ਰੌਲਾ ਪਾ ਲਿਆ ਵੀ ਇੱਥੇ ਅਸੀਂ ਕਰਨੇ ਨਹੀਂ ਦੇਣਾ ਹੈਗਾ। ਉਹ ਫੈਸਲੇ ਤੇ ਖੜੇ ਨਹੀਂ ਹੈਗੇ, ਉਹ ਤੋਂ ਮੁਨਕਰ ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ,
ਜਿਨ੍ਹਾਂ ਨੇ ਆ ਕੇ ਰੋਲਾ ਪਾਇਆ ਉਹਨਾਂ 'ਚ ਵੀ ਕੋਈ ਪਿੰਡ ਦੇ ਵਾਸੀ ਹੈਗੇ ਨੇ?
ਉਹਨਾਂ ਦੇ ਨਾਲ ਵੀ ਦੋ ਤਿੰਨ ਪਿੰਡ ਦੇ ਹੈਗੇ ਨੇ ਜੀ, ਪਰ ਮੈਂ
ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ।
ਉਹਨਾਂ ਦਾ ਨਾਂ ਨਹੀਂ ਜਾਣਦਾ। ਸਾਡੇ ਪਿੰਡ ਦੇ ਹੈਗੇ ਦੋ ਤਿੰਨ ਬੰਦੇ ਉਹਨਾਂ ਦੇ ਨਾਲ।
ਇਹ ਹੁਣ ਕੀ ਫੈਸਲਾ ਹੋਇਆ ਫਿਰ?
ਦੇਖੋ, ਹੁਣ ਕੋਈ ਫੈਸਲਾ ਨਹੀਂ ਹਜੇ ਹੋਇਆ ਹੈਗਾ। ਉਹ ਉਹਨਾਂ ਨੂੰ ਉੱਥੇ ਦੁਖਨਿਵਾਰਨ ਸਾਹਿਬ ਲੈ ਗਏ ਨੇ ਡਿਪਟੀ ਸਾਹਿਬ, ਉੱਥੇ ਜਾ ਕੇ ਉਹਨਾਂ ਨੂੰ ਦੋਹੇ ਧਿਰਾਂ ਨੂੰ, ਪਿੰਡ ਵਾਸੀਆਂ ਨੂੰ ਵੀ ਬੁਲਾਇਆ ਹੋਇਆ ਜੀ, ਤੇ ਉਹਨਾਂ ਨੂੰ ਵੀ ਨਾਲ ਲੈ ਗਏ ਨੇ ਜੀ। ਉੱਥੇ ਜਾ ਕੇ ਜੋ ਵੀ ਫੈਸਲਾ ਹੋਊਗਾ ਉਹਨਾਂ ਦਾ, ਉਹ ਸਾਨੂੰ ਸਿਰ ਮੱਥੇ ਆ, ਅਸੀਂ ਉਹਨੂੰ ਮੰਨਾਂਗੇ।
ਤੇ ਸੰਨ ਦੋ ਹਜ਼ਾਰ ਸਤਾਰਾਂ 'ਚ ਕੀ ਗੱਲ ਹੋਈ ਸੀ ਉਰੇ?
ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਨਹੀਂ ਜੀ, ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ ਹੈ।
ਜੀ।
ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਮਸਲਾ ਸੀ ਇੱਥੇ ਅਖੰਡ ਪਾਠ ਦਾ ਸੀਗਾ ਵੀ ਅੰਦਰ ਸਮਾਧਾਂ ਦੇ ਅਖੰਡ ਪਾਠ ਪ੍ਰਕਾਸ਼ ਨਹੀਂ ਹੋ ਸਕਦਾ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ।
ਜੀ।
ਅਸੀਂ ਉਹ ਉਹਨੂੰ ਮੰਨ ਲਿਆ ਜੀ, ਅਸੀਂ ਵੀ ਇੱਥੇ ਪ੍ਰਕਾਸ਼ ਨਹੀਂ ਕਰਾਂਗੇ। ਅਸੀਂ ਨੇ ਵੱਖਰੇ ਕਮਰੇ ਬਣਾ ਕੇ ਬਾਹਰਲੇ ਪਾਸੇ ਉੱਥੇ ਦੋ ਹਜ਼ਾਰ ਸੋਲਾਂ ਤੋਂ ਅਖੰਡ ਪਾਠ ਸਾਹਿਬ ਉੱਥੇ ਚੱਲਦੇ ਨੇ ਜੀ। ਉਸੇ ਦਿਨ ਦੇ ਅਕਾਲ ਤਖਤ ਸਾਹਿਬ ਵੱਲੋਂ ਡਿਊਟੀ ਲੱਗੀ ਸੀ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਉਹਨਾਂ ਨੇ ਆ ਕੇ ਇੱਥੇ ਮੌਕਾ ਦੇਖਿਆ ਜੀ। ਉਹ ਕਹਿ ਕੇ ਗਏ ਸੀ ਵੀ ਤੁਸੀਂ ਫਿਲਹਾਲ ਇੱਥੇ ਨਹੀਂ ਕਰੇਂਗੇ ਉਹ, ਤੇ ਆਹ ਨਾਲ ਸਕੂਲ ਹੈ ਜੀ ਆਪਣੇ ਤੁਹਾਡੇ ਬੈਕ ਸਾਈਡ, ਇੱਥੇ ਅਸੀਂ ਨੇ ਪ੍ਰਕਾਸ਼ ਸਕੂਲ ਦੇ ਵਿੱਚ ਕੀਤਾ ਸੀਗਾ ਜੀ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਉੱਥੇ ਪ੍ਰਕਾਸ਼ ਹੋਇਆ ਜੀ, ਅਸੀਂ ਜਗ੍ਹਾ ਲੈ ਲਈ ਸੀ ਤੇ ਉੱਥੇ ਹੀ ਚੱਲਦਾ ਆਉਂਦਾ ਜੀ। ਉਸ ਤੋਂ ਬਾਅਦ ਜਿਹੜੀ ਗੱਲ ਸੀ ਦੀਵਾਨ ਲੱਗਣ ਦੀ, ਸਤਸੰਗ ਹੁੰਦਾ ਹੈ, ਦੋ ਦੀਵਾਨ ਹੁੰਦੇ ਨੇ ਲੋਹੜੀ ਤੇ ਮਾਘੀ ਦਾ ਜੀ।
ਉਹਦੇ ਵਿੱਚ ਉਹ ਸਾਨੂੰ ਆਗਿਆ ਦੇ ਗਏ ਸੀ, ਤੁਸੀਂ ਦੀਵਾਨ ਇੱਥੇ ਲਾ ਸਕਦੇ ਹੋ, ਪਰ ਤੁਸੀਂ ਇੱਥੇ ਅਖੰਡ ਪਾਠ ਪ੍ਰਕਾਸ਼ ਨਾ ਕਰਿਓ, ਵੀ ਦੋ ਕੁ ਘੰਟੇ ਦਾ ਸਮਾਗਮ ਦਾ ਕਨਾਤਾਂ ਲਾ ਕੇ ਇੱਧਰ ਕੋਈ ਬੰਦਾ ਨਾ ਜਾਵੇ, ਕੋਈ ਮ- ਮੜੀ ਮਸਾਣੀ ਨੂੰ ਪੂਜੇ ਨਾ, ਵੀ ਇੱਥੇ ਦੀਵਾਨ ਤੁਸੀਂ ਲਾ ਸਕਦੇ ਹੋ।
ਤੇ ਗਿਆਨੀ ਹਰਪਾਲ ਸਿੰਘ ਜੀ ਕਹਿ ਗਏ ਸੀ?
ਗਿਆਨੀ ਹਰਪਾਲ ਸਿੰਘ ਜੀ ਆਏ ਸੀ ਜੀ। ਹਾਂ,
ਤੇ ਹੁਣ ਮਤਲਬ ਕਿ ਉਹਨਾਂ ਨੇ ਤੁਹਾਨੂੰ ਇੱਥੇ ਕਰਨ ਤੋਂ ਰੋਕਿਆ?
ਇਹਨਾਂ ਨੇ ਹੁਣ ਸਾਨੂੰ ਇੱਥੇ ਕਰਨ ਤੋਂ ਰੋਕਿਆ ਸੀ। ਇਹ ਬੇ- ਇਹ ਬੇਨਤੀ ਕੀਤੀ ਹੈ ਨਿਮਰਤਾ ਸਹਿਤ ਇਹਨਾਂ ਨੂੰ ਵੀ ਅਸੀਂ ਤੁਹਾਡੇ ਨਾਲ ਆ, ਤੁਸੀਂ ਵੀ ਮਹਾਰਾਜ ਦੀ ਅ, ਕੋਈ ਮਾੜੀ ਗੱਲ ਨਹੀਂ ਹੈਗੀ, ਤੁਸੀਂ ਸਤਿਕਾਰ ਦੀ ਗੱਲ ਕਰਦੇ ਹੋ, ਅਸੀਂ ਵੀ ਤੁਹਾਡੇ ਨਾਲ ਸਤਿਕਾਰ ਦੀ ਗੱਲ ਕਰਦੇ ਹਾਂ, ਵੀ ਇਹ ਸਤਿਕਾਰ ਨੂੰ ਅਸੀਂ ਕਿਵੇਂ ਬਰਕਰਾਰ ਰੱਖੀਏ, ਸਾਡੇ ਵਿੱਚ ਕੋਈ ਘਾਟ ਹੈ, ਕਿੱਧਰਲੇ ਪਾਸੇ ਅਸੀਂ ਕੰਧ ਕਰ ਦਈਏ, ਉੱਚੀ ਕਰ ਦਈਏ, ਨੀਵੀਂ ਕਰ ਦਈਏ, ਕੀ ਤੁਸੀਂ ਚਾਹੁੰਦੇ ਆ, ਅਸੀਂ ਉਹ ਕਰਨ ਵਾਸਤੇ ਤਿਆਰ ਆ। ਉਹ ਇਹਨਾਂ ਸਾਡੀ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਜੀ ਹੈਗੇ ਇਹ।
ਇੱਕ ਸੌਰੀ, ਕੀ ਗੱਲ ਹੋਈ ਸੀ ਜੀ ਅੱਜ ਜਿਹੜਾ ਇਹ ਰੌਲਾ ਪਿਆ, ਨਿਹੰਗ ਸਿੰਘ ਆਏ ਸੀ?
ਇਹ ਅਖੰਡ ਪਾਠ ਸਾਹਿਬ ਕਰਾਉਂਦੇ ਹੁੰਦੇ ਨੇ ਆਏ ਸਾਲ, ਉਹ ਕੋਈ ਜਗ੍ਹਾ ਨੂੰ ਲੈ ਕੇ ਇਸ਼ੂ ਸੀਗਾ। ਉਹ ਹੁਣ ਦੋਨਾਂ ਦੀ ਧਿਰਾਂ ਦੀ ਸੁਣਵਾਈ ਕਰ ਲਈ। ਆਪਣਾ ਆਪਣਾ ਦੁਖਨਿਵਾਰਨ ਸਾਹਿਬ ਤੋਂ ਆਏ ਸੀਗੇ ਹੈੱਡ ਗ੍ਰੰਥ ਉਹ ਜਥੇਦਾਰ ਸਾਹਿਬ, ਤੇ ਉਹਨਾਂ ਨੇ ਸਾਰਾ ਕਰਤਾ ਵੀ ਕੰਧ ਕਰਕੇ ਤੁਸੀਂ ਕਰ ਸਕਦੇ ਹੋ।
ਤੇ ਹੁਣ ਫਿਰ ਪਿੰਡ ਵਾਲੇ ਕਰ ਰਹੇ ਨੇ ਜੀ?
ਹਾਂਜੀ ਹਾਂ, ਉਹ ਕਰ ਰਹੇ ਨੇ, ਇਸ਼ੂ ਹੋ ਗਿਆ।
ਤੇ ਜੇ ਉਹ ਕਹਿੰਦੇ ਨੇ ਵੀ ਕਰ ਸਕਦੇ ਹੋ, ਫਿਰ ਉਹ ਨਿਹੰਗ ਸਿੰਘ ਕਿਉਂ ਰੋਕ ਰਹੇ ਸੀ?
ਪਹਿਲਾਂ ਉਹ ਕੰਧ ਦਾ ਇਸ਼ੂ ਸੀਗਾ, ਉਹ ਕਹਿੰਦੇ ਵੀ ਕੰਧ ਕਰਕੇ ਤੁਸੀਂ ਕਰ ਲਓ, ਫਿਰ ਉਹ ਮੰਨ ਗਏ ਨਿਹੰਗ ਸਿੰਘ।
ਤੇ ਕੰਧ ਦੇ ਪਰਲੇ ਪਾਸੇ ਕੀ ਗੱਲ ਹੈ, ਮਤਲਬ ਕਿ ਕਿਉਂ ਨਹੀਂ ਕਰਨ ਦਿੰਦੇ?
ਕੋਈ ਜਗ੍ਹਾ ਜੁਗਾ ਦਾ ਜੀ ਇਹਨਾਂ ਦਾ ਇਸ਼ੂ, ਉਹ ਉਹਦੇ ਕਰਕੇ ਸੀਗੇ।
ਨਹੀਂ, ਜਿਵੇਂ ਕੋਈ ਬੜੀਆਂ ਮੁੜੀਆਂ ਨੇ ਉੱਧਰਲੇ ਪਾਸੇ ਨਾਲ?
ਕੋਈ ਹਾਂ, ਮੜੀਆਂ ਦੱਸਦੇ ਨੇ ਜੀ, ਉਧਰਲੀ ਸਾਈਡ ਮੜੀਆਂ ਨੇ।
ਅੱਛਾ, ਤੇ ਹੁਣ ਕੀ ਨਿਬੜ ਗਿਆ ਜੀ ਫੈਸਲਾ ਹੋ ਗਿਆ?
ਹਾਂਜੀ ਹਾਂ, ਫੈਸਲਾ ਹੋ ਗਿਆ ਨਾਲ।